ਲਾਈਟ ਮਾਰਿਓ ਜੀ ਮਾੜਾ ਜਿਹਾ। ਕਕਰਾਲੇ ਕਲਾਂ ਪਿੰਡ ਦੇ ਵਿੱਚ ਆ ਸੰਗਤ ਜੀ, ਇੱਥੇ ਹੀ ਪ੍ਰਸ਼ਾਦਾ ਛਕਦਾ। ਕੱਪੜਿਆਂ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ। ਇਹ 4 ਰੁਪਿਆ ਲਵੇ, ਜਿੰਨਾ ਕੁ ਵੀਰ ਨੂੰ ਕੋਈ ਖਾਣ ਪੀਣ ਨੂੰ ਗਵਾਂਢੀ ਦਿੰਦੇ ਨੇ, ਉਹ ਛਕੀ ਜਾਂਦਾ ਜੀ। ਦੇਖੋ ਕਿੰਨੀ ਇਨਫੈਕਸ਼ਨ ਹੋਣੀ ਹੈ ਇੱਥੇ, ਕਿੰਨੀਆਂ ਪੱਟੀਆਂ ਇਸ ਵੀਰ ਨੇ ਜਿਹੜੀਆਂ ਖੋਲ੍ਹੀਆਂ ਨੇ ਆਪਣੇ ਆਪ। ਇਹ ਮਾਂ-ਬਾਪ ਦੀ ਤਸਵੀਰ ਆ ਸੰਗਤ ਜੀ। ਇਹਨਾਂ ਨੇ ਕਦੇ ਨਹੀਂ ਸੋਚਿਆ ਹੋਣਾ ਵੀ ਜਿਸ ਘਰ ਦੇ ਵਿੱਚ ਇਹ ਤਸਵੀਰਾਂ ਲਾਉਣ ਲਈ ਖਿਚਾਈਆਂ ਸੀਗੀਆਂ, ਉਸ ਘਰ ਦੇ ਅੱਜ ਆਹ ਹਾਲਾਤ ਹੋ ਜਾਣਗੇ ਜੀ। ਇਹ ਮਾਤਾ ਜੀ ਜਰਨੈਲ ਕੌਰ ਜੀ ਨੇ ਜੀ। ਇਹ ਸਕੂਲ ਦੀ ਤਸਵੀਰ ਆ ਜੀ। ਇਹ ਕਿਹੜੇ ਸੰਨ ਦੀ ਆ ਜੀ ਵੀਰੇ?
ਇੱਕ ਦਿਨ ਲਿਆਉਂਦਾ ਰੋਟੀ, ਦੋ ਦਿਨ ਵਾਸਤੇ ਆਪਣਾ ਖਾ ਲੈਂਦਾ ਫਿਰ ਉਹੀ।
ਅੱਛਾ ਭੈਣੇ, ਕਿੰਨੇ ਭੈਣ ਭਰਾ ਹੋ?
ਅਸੀਂ ਤਾਂ ਚਾਰ ਭੈਣਾਂ ਤੀਆਂ, ਤਿੰਨ ਭਾਈ ਤੇ। ਭਾਈਆਂ ਹੋਰ ਤਾਂ ਹੈ ਉਹ ਨਹੀਂ ਭਾਈ, ਬਸ ਗਏ ਹੋਏ ਆ ਜਿਹੜੇ ਤਾਂ ਕੋਈ ਪੁੱਛਦਾ ਹੀ ਨਹੀਂ ਹੈਗਾ ਇਹਨੂੰ। ਹਾਂਜੀ, ਬਸ ਮੈਂ ਹੀ ਪੁੱਛਦੀ ਹਾਂ ਕੋਈ।
ਊਂ ਤਾਂ ਹੈਗੇ ਜੀ ਆਲੇ ਦੁਆਲੇ?
ਹੈਗੇ ਆ ਜੀ, ਹੈਗੇ ਆ, ਜਿਉਂਦੇ ਜਾਗਦੇ ਫਿਰਦੇ ਆ।
ਨੇ ਜੀ। ਇਹ ਫਿਰ ਤੁਹਾਡੇ ਚਾਦਰਾਂ ਕਿਹਨਾਂ ਨੇ ਪਾਈਆਂ ਜੀ ਇਹ?
ਇਹ ਪੰਚਾਇਤ ਨੇ ਹੀ ਪਾਈਆਂ ਜੀ, ਪਿੰਡ ਦੇ।
ਦੇਖੋ, ਹਰੇਕ ਧੀ ਨੂੰ, ਹਰੇਕ ਭੈਣ ਨੂੰ ਆਪਦੇ ਪੇਕਿਆਂ ਦਾ ਬਹੁਤ ਚਾਅ ਹੁੰਦਾ, ਹੱਸਦਾ। ਬਾਈ ਜੀ, ਕੀ ਹਾਲ ਨੇ ਜੀ? ਹੋਰ ਠੀਕ ਠਾਕ ਜੀ? ਘਰ ਕਿਹੜਾ ਜੀ ਆਪਣਾ? ਅੱਛਾ, ਇਹੀ ਹੈ ਜੀ। ਹੋਰ ਠੀਕ ਠਾਕ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਸ ਟਾਈਮ ਅਸੀਂ ਕਕਰਾਲਾ ਕਲਾਂ ਪਿੰਡ ਦੇ ਵਿੱਚ ਆ ਜੀ, ਜਿਹੜਾ ਕਿ ਸਮਰਾਲੇ ਦੇ ਬਿਲਕੁਲ ਨੇੜੇ ਆ ਜੀ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਮੀਤ ਸਿੰਘ ਆ ਜੀ।
ਗੁਰਮੀਤ ਸਿੰਘ, ਤੁਸੀਂ ਇੱਥੇ ਇਕੱਲੇ ਹੀ ਰਹਿ ਰਹੇ ਹੋ?
ਹਾਂਜੀ।
ਓਕੇ, ਕੀ ਹੋ ਗਿਆ ਜੀ ਪੈਰ ਨੂੰ? ਆ ਚੱਕਿਓ ਉੱਪਰ।
ਮਾੜੀ ਮਾੜੀ ਜਿਹੀ।
ਇਹ ਤਾਂ ਬਹੁਤ ਬੁਰੇ ਹਾਲਾਤ ਨੇ ਜੀ ਥੋੜੇ। ਇੱਧਰ ਨੂੰ ਹੋਇਓ ਵੀਰੇ ਮਾੜਾ ਜਿਹਾ। ਲਾਈਟ ਮਾਰਿਓ ਜੀ ਮਾੜਾ ਜਿਹਾ। ਆ ਚੱਕਿਓ ਉੱਪਰ ਮਾੜੀ ਲੱਤ। ਬਹੁਤ ਬੁਰੇ ਹਾਲਾਤ ਨੇ ਜੀ ਤਾਂ।
ਮਾੜੀ ਜਿਹੀ ਖਾਰਸ਼ ਸੀ।
ਲਾਈਟ ਵਾਲਾ ਵੀਰ ਕਿਹੜਾ? ਅੱਛਾ, ਠੀਕ ਹੈ ਜੀ। ਇਹ ਤੁਹਾਡੇ ਹੋਇਆ ਖਾਰਸ਼ ਤੋਂ ਬਾਅਦ ਹੀ ਵੱਧ ਗਿਆ ਹੈ ਨਾ ਜੀ?
ਹਾਂਜੀ।
ਓਕੇ ਜੀ, ਇਹ ਕਿੰਨੇ ਕੁ ਸਾਲ ਹੋ ਗਏ?
ਇਹਨੂੰ ਹੋ ਗਏ 4-5 ਸਾਲ ਹੋ ਗਏ।
ਤੁਸੀਂ ਇਲਾਜ ਕਿਤੇ ਕਰਾਇਆ ਨਹੀਂ ਜੀ?
ਕਰਾਉਂਦਾ ਤਾਂ ਹੈਗਾ ਸੀਗਾ।
ਹਾਂਜੀ।
ਬਸ ਉੱਪਰ ਛਿੱਕੜੀ ਛਿੱਕੜੀ ਆ ਕੇ ਫੇਰ ਆਪਣੇ ਉਤਰ ਜਾਂਦਾ ਸੀਗਾ।
ਇਹ ਕੀ ਹੋਇਆ ਵਾ ਕੀ ਹੈ ਜੀ ਵੀਰੇ, ਕੋਈ ਦੱਸ ਸਕਦਾ ਜੀ ਕੋਈ ਵੀਰ?
ਭੈਣ ਖੜੇ ਨੇ ਜੀ।
ਅੱਛਾ ਜੀ, ਭੈਣੇ ਕੀ ਪ੍ਰੋਬਲਮ ਹੋਈ ਤੀ ਇਹਨਾਂ ਨੂੰ ਜੀ? ਅੱਛਾ।
ਉਹ ਜੋ ਪੱਕ ਜਾਂਦੇ, ਕੀੜੇ ਪੈ ਜਾਂਦੇ ਆ।
ਠੀਕ ਹੈ, ਹੁਣ ਵੀ ਜ਼ਖਮ ਤਾਂ ਹੋ ਗਿਆ ਹੁਣ ਵੀ ਬਹੁਤ ਵੱਡਾ ਜੀ। ਤੁਸੀਂ ਪਹਿਲਾਂ ਕੰਮ ਕਾਰ ਕੀ ਕਰਦੇ ਸੀ ਜੀ?
ਪਹਿਲਾਂ ਤਾਂ ਮੈਂ ਸਕੂਲ 'ਚ ਪੜ੍ਹਦਾ ਹੁੰਦਾ ਸੀਗਾ।
ਓਕੇ।
ਫਿਰ
ਸਾਰਾ ਕੁਝ ਦੱਸਦੇ ਵੀ ਤੁਰ ਨਹੀਂ ਹੁੰਦਾ ਤਾਂ ਇਹਦੇ ਨਾਲ ਤੁਰਦਾ ਤਾਂ।
ਆਪਣੇ ਪਿਤਾ ਜੀ ਮੇਰੇ ਖੱਡੀ ਦਾ ਕੰਮ ਕਰਦੇ ਤੇ ਉਹਦੇ ਨਾਲ ਕਰਾਉਂਦਾ ਹੁੰਦਾ ਸੀਗਾ।
ਅੱਛਾ ਜੀ।
ਲੁਧਿਆਣੇ ਤੋਂ।
ਇਹਦਾ ਤਾਂ ਚੂਲਾ ਟੁੱਟਿਆ ਹੋਇਆ ਜੀ, ਗਿਰ ਗਿਆ ਤਾਂ ਜੀ, ਦੌਰਾ ਪੈਂਦਾ ਜੀ ਇਹਨੂੰ।
ਠੀਕ ਹੈ, ਠੀਕ ਹੈ, ਠੀਕ
ਲੁਧਿਆਣੇ ਤੋਂ ਮਾਲ ਲਿਆ ਕੇ ਦਿੰਦਾ ਹੁੰਦਾ ਸੀ।
ਅੱਛਾ, ਅੱਛਾ। ਇਹ ਤੁਹਾਡੇ ਘਰ ਦੇ ਇਦਾਂ ਦੇ ਹਾਲਾਤ ਕਿਉਂ? ਕਿੰਨੇ ਕੁ ਸਾਲ ਪੁਰਾਣਾ ਬਣਿਆ ਵਾ ਜੀ ਇਹ? ਇਹ ਹੁਣੇ ਟੁੱਟਿਆ ਜੀ ਕਿ ਪਹਿਲਾਂ ਦੀ ਇਦਾਂ ਹੀ?
ਬਾਰਿਸ਼ 'ਚ ਟੁੱਟ ਗਿਆ ਵੀਰੇ।
ਅੱਛਾ ਵੀਰੇ, ਦੇਖਾਂ ਵੀਰੇ। ਇਹ ਫਿਰ ਵੀਰ ਅੰਦਰ ਹੀ ਰਹਿ ਰਿਹਾ ਨਾ ਜੀ ਇਹਦੇ, ਹਨਾ ਜੀ?
ਹਾਂਜੀ।
ਫਿਰ ਤਾਂ ਵਿਚਾਰਾ ਬਹੁਤ ਤੰਗ ਸੀ, ਹਨਾ ਯਾਰ ਵੀਰੇ?
ਹਾਂਜੀ, ਹਾਂਜੀ।
ਕੋਈ ਪ੍ਰਬੰਧ ਐਡਾ ਹੈ ਨਹੀਂ। ਅਸੀਂ ਨਾ ਜੀ ਕਕਰਾਲੇ ਕਲਾਂ ਪਿੰਡ ਦੇ ਵਿੱਚ ਆ ਸੰਗਤ ਜੀ। ਸਮਰਾਲੇ ਤੋਂ ਜਦੋਂ ਖਮਾਣੇ ਨੂੰ ਜਾਂਦੇ ਆ, ਖਮਾਣੋ ਨੂੰ ਜਾਂਦੇ ਆ ਨਾ ਜੀ, ਰਸਤੇ ਦੇ ਵਿੱਚ ਜਿਹੜਾ ਇਹ ਘਰ ਹੈ ਜੀ। ਮੈਂ ਵੀਰ ਉਹਨਾਂ ਨੂੰ ਕਹੂੰਗਾ ਹਾਲਾਤ ਸਾਡੇ ਪੰਜਾਬ ਦੇ ਜ਼ਰੂਰ ਦਿਖਾਏ ਜਾਣ, ਤਾਂ ਜੋ ਸਾਡੇ ਭੈਣ ਭਰਾਵਾਂ ਦੀ ਸੋਚ ਚੇਂਜ ਹੋ ਸਕੇ ਇਹਨਾਂ ਵੀਰਾਂ ਪ੍ਰਤੀ, ਤਾਂ ਜੋ ਇਹਨਾਂ ਦੀ ਆਪਾਂ ਮਦਦ ਜਿਹੜੀ ਕਰ ਸਕੀਏ ਸਾਰੇ ਭੈਣ ਭਰਾ। ਇਹ ਦੇਖੋ ਤੁਸੀਂ ਘਰ ਦੇ ਹਾਲਾਤ ਕੀ ਹੋ ਜਾਂਦੇ ਨੇ। ਇਹ ਵੀਰ ਦੇ ਹਾਲਾਤ ਲੱਤ ਦੇ ਬੜੇ ਬੁਰੇ ਨੇ ਜੀ, ਬਹੁਤ ਮੋਟੀ ਜਿਹੀ ਲੱਤ ਹੋ ਚੁੱਕੀ ਹੈ ਔਰ ਸਾਰੇ ਘਰ ਦੇ ਵਿੱਚ ਜਿਹੜਾ ਕੂੜਾ ਕਰਕਟ, ਤੰਬਾਕੂ, ਜੋ ਜੋ ਕੁਛ ਇਹਨੂੰ ਮਿਲੀ ਜਾਂਦਾ ਵੀਰ ਨੂੰ, ਇੱਥੇ ਹੀ ਪ੍ਰਸ਼ਾਦਾ ਛਕਦਾ। ਕੱਪੜਿਆਂ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ। ਇਹ 4 ਰੁਪਿਆ ਲਵੇ, ਜਿੰਨਾ ਕੁ ਵੀਰ ਨੂੰ ਕੋਈ ਖਾਣ ਪੀਣ ਨੂੰ ਗਵਾਂਢੀ ਦਿੰਦੇ ਨੇ, ਉਹ ਛਕੀ ਜਾਂਦਾ ਜੀ। ਪਰ ਆਹ ਹਾਲਾਤ ਇਸ ਇਨਸਾਨ ਦੇ ਘਰ ਦੇ ਨੇ ਜੀ। ਅਸੀਂ ਤੁਹਾਡੇ ਭੈਣ ਭਰਾਵਾਂ ਦੇ ਚਰਨਾਂ 'ਚ ਇਹ ਵੀਡੀਓ ਸਾਂਝੀ ਤਾਂ ਕੀਤੀ ਆ ਵੀ ਆਪ ਜੀ ਨੂੰ ਪਤਾ ਲੱਗ ਸਕੇ ਸਾਡੇ ਪੰਜਾਬ ਦੇ ਵਿੱਚ ਆ ਦੇਖੋ ਕਿੰਨੀ ਇਨਫੈਕਸ਼ਨ ਹੋਣੀ ਹੈ ਇੱਥੇ, ਕਿੰਨੀਆਂ ਪੱਟੀਆਂ ਇਸ ਵੀਰ ਨੇ ਜਿਹੜੀਆਂ ਖੋਲ੍ਹੀਆਂ ਨੇ ਆਪਣੇ ਆਪ, ਜਾਂ ਕਿੰਨੀਆਂ ਕਿਸੇ ਨੇ ਕੀਤੀਆਂ ਹੋਣੀਆਂ ਜਾਂ ਆਪ ਕੀਤੀਆਂ ਹੋਣੀਆਂ। ਪਰ ਹਾਲਾਤ ਤੁਹਾਡੇ ਸਾਹਮਣੇ ਨੇ ਜੀ। ਇਹ ਘਰ ਦੇ ਵਿੱਚ ਉੱਪਰ ਵੀ ਜਿਹੜਾ ਚਾਦਰਾਂ ਹੀ ਪਈਆਂ ਵੀਆਂ ਨੇ ਜੀ, ਇਹ ਹੁਣੇ ਪਈਆਂ ਨੇ, ਵੀਰ ਹੋਣੀ ਦੱਸ ਰਹੇ ਨੇ। ਆਪਾਂ ਤੁਹਾਡੀ ਗੱਲ ਸੁਣਦੇ ਹਾਂ ਵੀਰੇ, 2 ਮਿੰਟ, ਹੈ ਨਾ ਜੀ। ਔਰ ਅੰਦਰ ਕੀ ਆ ਵੀਰੇ? ਵਾਹਿਗੁਰੂ, ਇੱਧਰ ਵੀ ਚਾਦਰਾਂ ਹੀ ਨੇ, ਹੈ ਨਾ ਵੀਰੇ? ਵਾਹ ਜੀ ਵਾਹ, ਵਿਚਾਰਿਆਂ ਦਾ ਬੜਾ। ਇਹਨਾਂ ਦੇ ਘਰ 'ਚ ਵੀਰੇ, ਇਹਨਾਂ ਦੇ ਮਾਂ-ਬਾਪ ਕਿੱਥੇ ਨੇ ਜੀ? ਓਕੇ ਵੀਰੇ, ਓਕੇ, ਆਜੋ ਵੀਰੇ। ਆਹ ਤਸਵੀਰਾਂ ਕਿਹਨਾਂ ਦੀਆਂ ਨੇ ਜੀ? ਓਕੇ, ਇਹ ਪਰਿਵਾਰਕ ਮੈਂਬਰਾਂ ਦੀਆਂ। ਕਿਸੇ ਟਾਈਮ ਇਨਸਾਨ ਬੜੇ ਚਾਈਂ ਚਾਈਂ ਤਸਵੀਰਾਂ ਖਿਚਾਉਂਦਾ, ਪਰ ਨਹੀਂ ਪਤਾ ਹੁੰਦਾ ਇਨਸਾਨ ਨੂੰ ਵੀ ਅਗਲਾ ਸਮਾਂ ਹੀ ਮਾਂ-ਬਾਪ ਦੀ ਹੋਣੀ ਜੀ। ਇਹ ਮਾਂ-ਬਾਪ ਦੀ ਤਸਵੀਰ ਆ ਸੰਗਤ ਜੀ। ਇਹਨਾਂ ਨੇ ਕਦੇ ਨਹੀਂ ਸੋਚਿਆ ਹੋਣਾ ਵੀ ਜਿਸ ਘਰ ਦੇ ਵਿੱਚ ਇਹ ਤਸਵੀਰਾਂ ਲਾਉਣ ਲਈ ਖਿਚਾਈਆਂ ਸੀਗੀਆਂ, ਉਸ ਘਰ ਦੇ ਅੱਜ ਆਹ ਹਾਲਾਤ ਹੋ ਜਾਣਗੇ ਜੀ। ਇਹ ਵੀ ਮਾਂ-ਬਾਪ ਦੀ ਆ ਜੀ। ਇਹ ਮਾਤਾ ਜੀ ਜਰਨੈਲ ਕੌਰ ਜੀ ਨੇ ਜੀ, ਤੇ ਇਹਨਾਂ ਦਾ ਬੇਟਾ ਜਿਨ੍ਹਾਂ ਨੂੰ ਅਸੀਂ ਲੈਣ ਆਏ ਹਾਂ ਜੀ। ਇਹ ਸਕੂਲ ਦੀ ਤਸਵੀਰ ਆ ਜੀ। ਇਹ ਕਿਹੜੇ ਸੰਨ ਦੀ ਆ ਜੀ ਵੀਰੇ? ਇਹ ਹੈਗੀ ਆ ਜੀ 1998, 87 ਦੀ ਆ ਜੀ। 1987 ਤੇ 88 ਦੀ ਜਿਹੜੀ ਤਸਵੀਰ ਆ ਜੀ ਇਹ। ਕਿੰਨੇ ਚਾਵਾਂ ਨਾਲ ਇਨਸਾਨ ਤਸਵੀਰਾਂ ਖਿਚਾਉਂਦਾ, ਪਰ ਅੱਜ ਦੇ ਆਹ ਹਾਲਾਤ ਹੋ ਗਏ। ਕੀ ਇਹਨਾਂ ਦੇ ਮਾਂ-ਬਾਪਾਂ ਨੇ ਕਦੇ ਸੋਚਿਆ ਸੀ ਵੀ ਸਾਡਾ ਬੱਚਾ, ਸਾਡਾ ਪੁੱਤ ਆਹ ਹਾਲਾਤਾਂ 'ਚ ਵੀ ਰੁਲੂਗਾ? ਇਹ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਅਵੇਅਰ ਹੋਣ ਦੀ ਲੋੜ ਆ, ਇਹਨਾਂ ਦੇ ਵੀਰਾਂ ਦੀ, ਇੱਦਾਂ ਦੇ ਵੀਰਾਂ ਦੀ ਮਦਦ ਕਰਨ ਦੀ ਲੋੜ ਆ ਜੀ, ਤਾਂ ਜੋ ਅਸੀਂ ਆਪਣਾ ਫਰਜ਼, ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਆਏ ਹਾਂ। ਸਾਡਾ ਕੰਮ ਕੀ ਹੈਗਾ ਜੀ? ਇੱਦਾਂ ਦੇ ਵੀਰਾਂ ਦੀ ਸਾਂਭ ਸੰਭਾਲ ਕਰਨਾ। ਤੇ ਸਾਨੂੰ ਸਪੋਰਟ ਸਾਰੀ ਤੁਸੀਂ ਭੈਣ ਭਰਾ ਹੀ ਕਰਦੇ ਹੋ, ਕੋਈ ਰਾਸ਼ਨ ਦਿੰਦਾ, ਕੋਈ ਕੱਪੜਾ ਦਿੰਦਾ, ਤੇ ਆਪਾਂ ਇੱਦਾਂ ਦੇ ਵੀਰਾਂ ਨੂੰ ਸਾਂਭਣ 'ਚ ਕਾਮਯਾਬ ਹੁੰਦੇ ਹਾਂ। ਸੰਗਤ ਬਹੁਤ ਵਧੀ ਜਾ ਰਹੀ ਹੈ ਸਾਡੇ ਕੋਲੇ। ਹੁਣ ਆਪਾਂ ਹੋਰ ਵੱਡੀ ਬਿਲਡਿੰਗ ਦੀ ਸ਼ੁਰੂਆਤ ਕਰਾਂਗੇ ਇੱਕ ਆਉਣ ਵਾਲੇ ਸਮੇਂ 'ਚ, ਜਿਹਦੇ 'ਚ ਹੋਰ ਇੱਦਾਂ ਦੇ ਵੀਰਾਂ ਨੂੰ ਲਿਆ ਕੇ ਠੀਕ ਕਰਕੇ ਦੁਬਾਰੇ ਉਹਨਾਂ ਦੇ ਪੈਰਾਂ 'ਤੇ ਖੜ੍ਹਾ ਕੀਤਾ ਜਾ ਸਕੇ। ਇਹ ਭੈਣ ਨੇ ਜੀ। ਭੈਣੇ, ਆ ਜਾਓ ਤੁਸੀਂ। ਭੈਣੇ, ਇਹ ਤੁਹਾਡੇ ਮਾਂ-ਬਾਪ ਦੀ, ਕੋਈ ਨਾ, ਤੁਸੀਂ ਭਾਵੁਕ ਨਾ ਹੋਵੋ ਜੀ। ਇਹ ਤਸਵੀਰ ਕਿਹਨਾਂ ਦੀ ਹੈ ਜੀ?
ਮੇਰੇ ਮੰਮੀ ਡੈਡੀ।
ਓਕੇ ਜੀ। ਇਹ ਮਤਲਬ ਜਿਹੜਾ ਤੁਹਾਡਾ ਭਰਾ ਜੀ, ਇਹ ਜਨਮ ਤੋਂ ਹੀ ਅਪਾਹਜ ਆ ਜੀ ਕਿ ਦੁਬਾਰੇ?
ਜਨਮ ਤੋਂ ਹੀ ਹੈ ਜੀ ਇਹ। ਮਤਲਬ ਹੁਣ ਇਹਨੂੰ ਫਿਰ ਦੌਰਾ ਪੈਂਦਾ ਤਾ, ਪਹਿਲਾਂ ਤਾਂ ਇੱਕ ਪੱਬ ਭਰ ਤੁਰਦਾ ਹੁੰਦਾ ਤਾ ਇਹ।
ਅੱਛਾ ਜੀ।
ਫਿਰ ਦੌਰਾ ਪੈ ਕੇ ਗਿਰ ਗਿਆ, ਚੂਲਾ ਟੁੱਟ ਗਿਆ ਜੀ ਇਹਦਾ ਫਿਰ।
ਅੱਛਾ ਜੀ।
ਫਿਰ ਉਹ ਤੋਂ ਬਾਅਦ ਵਿੱਚ ਇਹਨੂੰ ਦੌਰਾ ਪੈਂਦਾ ਜੀ, ਦੌਰਾ ਪੈ ਕੇ ਮਤਲਬ ਚੂਲਾ ਟੁੱਟਿਆ ਇਹਦਾ।
ਅੱਛਾ ਜੀ।
ਹਾਂਜੀ, ਹੁਣ ਆਹ ਪਤਾ ਨਹੀਂ ਕਿਆ ਹੋ ਗਿਆ, ਮੈਂ ਆਪਣੇ ਤਾਂ ਬਾਬਾ ਮਸਤ ਰਾਮ ਦੇ ਜਾਂਦਾ ਤਾ, ਉੱਥੇ ਆਪਣਾ ਰੋਟੀ ਖਾ ਆਉਂਦਾ ਤਾ ਜਾ ਕੇ।
ਬਾਬਾ ਮਸਤ ਰਾਮ ਦੀ ਕਿੱਥੇ ਹੈ ਜੀ ਇਹ ਜਗ੍ਹਾ?
ਆਹ ਨੀਵੇਂ ਜਟਾਣੇ ਆ ਜੀ।
ਅੱਛਾ, ਠੀਕ ਹੈ। ਕੋਈ ਡੇਰਾ ਜੀ?
ਹਾਂਜੀ, ਡੇਰਾ ਜੀ ਬਾਬਾ ਜੀ ਦਾ।
ਗੁਰੂ ਘਰ, ਠੀਕ ਹੈ ਜੀ, ਉੱਥੇ ਪ੍ਰਸ਼ਾਦਾ ਛਕਦੇ ਵੀਰੇ। ਠੀਕ ਹੈ ਜੀ।
ਇੱਕ ਦਿਨ ਲਿਆਉਂਦਾ ਰੋਟੀ, 2 ਦਿਨ ਵਾਸਤੇ ਆਪਣਾ ਖਾ ਲੈਂਦਾ ਫਿਰ ਉਹੀ।
ਅੱਛਾ ਜੀ।
ਹਾਂਜੀ।
ਮਤਲਬ ਤੁਹਾਡੇ ਮਾਂ-ਬਾਪ ਨੇ ਕੀ ਕੰਮ ਕਰਦੇ ਸੀ ਜੀ?
ਉਹ ਤਾਂ ਬਸ ਆਪਣਾ ਮਜ਼ਦੂਰੀ ਦਾ, ਖੱਡੀ ਬੁਣਦੇ ਹੁੰਦੇ ਸੀਗੇ, ਕੱਪੜਾ ਬੁਣਦੇ ਸੀ।
ਚਲਾ ਕੇ ਜੁਰੇ।
ਹਾਂਜੀ।
ਠੀਕ ਹੈ ਜੀ।
ਬਾਪ ਨੂੰ ਤਾਂ ਮਰੇ ਨੂੰ 27-28 ਸਾਲ ਹੋ ਗਏ ਜੀ।
ਅੱਛਾ ਜੀ।
ਹਾਂਜੀ, ਮਾਂ ਨੂੰ ਵੀ ਮਰੀ ਨੂੰ 10।
ਤੁਸੀਂ ਭੈਣੇ ਕਿੰਨੇ ਭੈਣ ਭਰਾ ਹੋ?
ਅਸੀਂ ਤਾਂ ਚਾਰ ਭੈਣਾਂ ਤੀਆਂ, ਤਿੰਨ ਭਾਈ ਤੇ। ਹੁਣ ਤਾਂ ਬਸ ਅਸੀਂ ਦੋ ਭੈਣਾਂ ਰਹਿ ਗਈਆਂ। ਤਿੰਨ ਭਾਈਆਂ, ਹੋਰ ਤਾਂ ਹੈ ਉਹ ਨਹੀਂ ਭਾਈ, ਬਸ ਗਏ ਹੋਈ ਆ ਜਿਹੜੇ ਤਾਂ ਕੋਈ ਪੁੱਛਦਾ ਹੀ ਨਹੀਂ ਹੈਗਾ ਇਹਨੂੰ।
ਓਕੇ।
ਹਾਂਜੀ, ਬਸ ਮੈਂ ਹੀ ਪੁੱਛਦੀ ਹਾਂ ਕੋਈ।
ਊਂ ਤਾਂ ਹੈਗੇ ਜੀ ਆਲੇ ਦੁਆਲੇ?
ਹੈਗੇ ਆ ਜੀ, ਹੈਗੇ ਆ, ਜਿਉਂਦੇ ਜਾਗਦੇ ਫਿਰਦੇ ਆ। ਹਾਂਜੀ, ਉਹ ਤਾਂ ਜਿਉਂਦੇ ਜਾਗਦੇ।
ਉਹ ਇਸ ਵੀਰ ਦੇ ਲਈ ਕੋਈ ਮਦਦ?
ਨਾਲ ਦੇ ਜੀ ਉਹ।
ਹਾਂਜੀ।
ਹਾਂਜੀ, ਕੋਈ ਪੁੱਛਦਾ ਹੀ ਨਹੀਂ ਹੈਗਾ ਇਹਨੂੰ, ਉਹ ਨਾ ਹੀ ਹੋਏ ਨਾਲ ਦੇ ਹੀ ਆ। ਹਾਂਜੀ, ਬਸ ਇੱਕ ਮੈਂ ਹੀ ਪੁੱਛਦੀ ਹਾਂ, ਕੋਈ ਨਹੀਂ ਪੁੱਛਦਾ ਇਹਨੂੰ। ਹਾਂਜੀ।
ਤੇ ਲੱਤ ਦੇ ਤਾਂ ਬਹੁਤ ਬੁਰੇ ਹਾਲਾਤ ਨੇ ਜੀ। ਇਹ ਫਿਰ ਤੁਹਾਡੇ ਚਾਦਰਾਂ ਕਿਹਨਾਂ ਨੇ ਪਾਈਆਂ ਜੀ ਇਹ?
ਇਹ ਪੰਚਾਇਤ ਨੇ ਹੀ ਪਾਈਆਂ ਜੀ, ਪਿੰਡ ਦੇ।
ਹਾਂਜੀ। ਪਹਿਲਾਂ ਮਤਲਬ ਕੀ ਹਾਲਾਤ ਸੀ ਉੱਪਰ?
ਪਹਿਲਾਂ ਤਾਂ ਇੱਟ ਬਾਲਾ ਦੀ ਸਾਰੇ ਚੋ ਜਾਂਦਾ ਤਾਂ, ਪਾਣੀ ਪਾਣੀ ਫਿਰਦਾ ਹੁੰਦਾ ਤਾ ਜੀ। ਹਾਂਜੀ।
ਅੱਛਾ ਜੀ, ਧੰਨਵਾਦ ਵੀਰੇ ਤੁਹਾਡਾ, ਪਿੰਡ ਵਾਸੀਆਂ ਦਾ ਜੀ।
ਗਿਰਿਆ ਹੋਇਆ ਤਾਂ ਜੀ ਮੂਹਰੇ ਸਾਰਾ ਚੋ ਜਾਂਦਾ ਤਾ। ਆਹ ਤਾਂ ਗਿਰੀ ਹੋਈ ਹੋਤੀ ਛੱਤ, ਉਹ ਮੂਹਰੇ ਮਤਲਬ ਸਾਰਾ ਚੋ ਜਾਂਦਾ ਤਾ ਜੀ।
ਹਾਲਾਤ ਅਸੀਂ ਸੰਗਤਾਂ ਨੂੰ ਦਿਖਾਏ ਰਹੇ ਹਾਂ। ਵੀਰੇ ਹੋਇਓ ਮਾੜਾ ਜਿਹਾ ਸਾਰੇ ਭਰਾ ਜੀ, ਜਿਹੜਾ ਤੁਸੀਂ ਆਓ ਵੀਰੇ। ਤੇ ਵਿਚਾਰਾ ਤੁਰ ਫਿਰ ਘੱਟ ਸਕਦਾ ਜੀ, ਇਸ ਕਰਕੇ ਜਿੰਨਾ ਕੁ ਮਿਲਦਾ ਉਨਾ ਕੁ ਛਕੀ ਜਾਂਦਾ ਜੀ। ਪ੍ਰਸ਼ਾਦਾ ਪਾਣੀ ਫਿਰ ਮਤਲਬ ਉੱਥੇ ਛਕ ਕੇ ਆ ਕੇ ਉਰੇ ਪੈ ਜਾਂਦਾ। ਓਕੇ, ਓਕੇ। ਇਹ ਚੱਲਦਾ ਮਾੜਾ ਮੋਟਾ ਵੀਰੇ ਇਹਨਾਂ ਦਾ? ਓਕੇ। ਵਾਹਿਗੁਰੂ, ਬਹੁਤ ਪੁਰਾਣਾ ਜਿਹੜਾ ਘਰ ਬਣਿਆ ਵਾ ਜੀ, ਹਾਲਾਤ ਬਹੁਤ ਹੀ ਦਰਦਨਾਕ ਨੇ ਜੀ। ਹਾਂਜੀ, ਆਜੋ ਉਰੇ, ਆਜੋ ਭੈਣੇ, ਉਰੇ ਆਜੋ ਭੈਣੇ, ਥੋੜ੍ਹਾ ਪਿੱਛੇ। ਹਾਂਜੀ।
ਗਰਮ ਕਰਕੇ ਖਾ ਲਿਆ ਕਰੂਗਾ।
ਉਰੇ ਨੂੰ ਆਜੋ ਭੈਣੇ, ਉਰੇ ਨੂੰ ਆਜੋ। ਹਾਂਜੀ। ਅੱਛਾ, ਇੱਧਰ ਆਜੋ ਵੀਰੇ ਦੋਏ। ਹਾਂਜੀ।
ਹਾਂਜੀ, ਆਹ ਸਿਲੰਡਰ ਜੀ ਦੇ ਕੇ ਗਈ ਮੈਂ ਇਹਨੂੰ ਚੁੱਲ੍ਹਾ, ਮੈਂ ਤਾਂ ਰੋਟੀ ਗਰਮ ਕਰਕੇ ਖਾ ਲਿਆ ਕਰੂਗਾ। ਵੀ ਤਾਂ ਉੱਥੋਂ ਲਿਆ ਕੇ ਫਿਰ ਇੱਕ ਦਿਨ ਲਿਆਉਂਦਾ, ਦੂਏ ਦਿਨ ਗਰਮ ਕਰਕੇ ਖਾ ਲੈਂਦਾ ਜੀ।
ਭੈਣੇ, ਮੈਂ ਇੱਕ ਗੱਲ ਕਹੂੰਗਾ, ਸਾਡੇ ਭੈਣ ਭਰਾ ਬਹੁਤ ਜੁੜੇ ਹੋਏ ਨੇ ਸਾਡੇ ਨਾਲ। ਦੇਖੋ, ਹਰੇਕ ਧੀ ਨੂੰ, ਹਰੇਕ ਭੈਣ ਨੂੰ ਆਪਦੇ ਪੇਕਿਆਂ ਦਾ ਬਹੁਤ ਚਾਅ ਹੁੰਦਾ ਵੀ ਸਾਡੇ ਪੇਕਿਆਂ ਦਾ ਘਰ ਆ ਜਿਹੜਾ ਹੱਸਦਾ।
ਕੋਈ ਆਇਆ ਨਹੀਂ ਸਾਡਾ। ਇਹਦੇ ਕਰਕੇ ਕਿਹੜਾ ਮਰ ਜਾਨੀ ਆ ਮੈਂ।
ਮੈਨੂੰ ਇਦਾਂ ਦੇ ਘਰਾਂ ਚ ਆ ਕੇ ਨਾ ਜੀ ਮੇਰਾ ਨਾਨਕਾ ਘਰ ਵੀ ਚੇਤੇ ਆਉਂਦਾ। ਸਾਡਾ ਘਰ ਖੁਦ ਇਦਾਂ ਸੀਗਾ, ਜਿਹੜੇ ਪੁਰਾਣੇ ਵੀਰ ਜਾਣਦੇ ਨੇ, ਟੋਡਰਵਾਲ ਪਿੰਡ ਆ ਨਾਭੇ ਕੋਲੇ। ਮੈਨੂੰ ਖੁਦ ਆਪ ਯਾਦ ਆਉਂਦੀ ਆ, ਸਾਡਾ ਖੁਦ ਘਰ ਜਿਹੜਾ ਚੋਂਦਾ ਸੀ। ਬਹੁਤ ਪੁਰਾਣੀ ਗੱਲ ਆ, ਉਸ ਤੋਂ ਬਾਅਦ ਗੁਰੂ ਸਾਹਿਬ ਨੇ
ਫੋਨ ਕਰ ਦਿੰਦਾ, ਮੇਰੇ ਕੀੜੇ ਪੈ ਗਏ ਵੇ, ਤਾਂ ਮੈਨੂੰ ਟੈਨਸ਼ਨ ਬਹੁਤ ਰਹਿੰਦੀ ਆ। ਮੈਂ ਤਾਂ ਆਪ ਤੋਂ ਬਿਮਾਰ ਰਹਿੰਦੀ ਹਾਂ ਇਹਦੇ ਕਰਕੇ ਫਿਰ।
ਓਕੇ ਜੀ। ਪਰ ਅਸੀਂ ਇਹ ਸਾਡੀਆਂ ਭੈਣਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ। ਦੇਖੋ, ਇੱਕ ਇਹ ਵੀ ਘਰ ਆ ਜੀ, ਅਸੀਂ ਆਪਣੇ ਘਰਾਂ 'ਚ ਧੀਆਂ ਪੁੱਤਾਂ ਦੇ ਨਾਲ ਬੜੀ ਮੌਜ ਦੀ ਜ਼ਿੰਦਗੀ ਜੀ ਰਹੇ ਹਾਂ। ਸਾਨੂੰ ਦੋ ਟਾਈਮ ਦਾ ਪ੍ਰਸ਼ਾਦਾ ਮਿਲਦਾ, ਕੱਪੜਾ ਲੀੜਾ ਮਿਲਦਾ, ਹੋਰ ਕਿੰਨੀਆਂ ਸਹੂਲਤਾਂ ਸਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਅੱਲਾ ਰਾਮ ਜੀ ਨੇ ਦਿੱਤੀਆਂ ਨੇ। ਅਸੀਂ ਉਹਨਾਂ ਨੂੰ ਥੋੜ੍ਹਾ ਜਿਹਾ ਸੋਚੀਏ ਵੀ ਕੁਝ ਇਨਸਾਨ ਇਸ ਤਰ੍ਹਾਂ ਦੇ ਵੀ ਹੈਗੇ ਨੇ ਜਿਨ੍ਹਾਂ ਕੋਲੇ ਸਹੂਲਤਾਂ ਨਹੀਂ ਹੈਗੀਆਂ। ਦੇਖੋ, ਤੁਹਾਡੇ ਕੋਲੇ ਦੋ ਵਕਤ ਦੀ ਰੋਟੀ ਹੈ, ਇਨਸਾਨ ਹੈ, ਇਹਦੇ ਕੋਲੇ ਪ੍ਰਸ਼ਾਦੇ ਦਾ ਕੋਈ ਪ੍ਰਬੰਧ ਨਹੀਂ। ਤੁਹਾਡੇ ਕੋਲੇ ਕੱਪੜਾ, ਇਹਨਾਂ ਕੋਲੇ ਕੱਪੜੇ ਦਾ ਕੋਈ ਪ੍ਰਬੰਧ ਨਹੀਂ। ਤੁਹਾਡੇ ਕੋਲੇ ਤੰਦਰੁਸਤੀ ਆ, ਤੁਸੀਂ ਫੇਰ ਵੀ ਕਿਸੇ ਗਰੀਬ ਲਈ, ਕਿਸੇ ਮਜ਼ਲੂਮ ਲਈ ਹਾਂ ਦਾ ਨਾਅਰਾ ਨਾ ਮਾਰੋ, ਫਿਰ ਪਰਮਾਤਮਾ ਨੂੰ ਆਪਾਂ ਕੀ ਮੂੰਹ ਦਿਖਾਵਾਂਗੇ? ਜਦੋਂ ਗੁਰੂ ਮਹਾਰਾਜ ਨੇ ਆਪਾਂ ਨੂੰ ਸਾਰਾ ਕੁਝ ਦੇਤਾ, ਸਾਡਾ ਫਰਜ਼ ਬਣਦਾ ਅਸੀਂ ਇਦਾਂ ਦੇ ਲੋੜਵੰਦਾਂ ਦੀ ਬਾਂਹ ਫੜੀਏ।
ਇਸ ਕਰਕੇ ਸੱਚੇ ਪਾਤਸ਼ਾਹ ਵਾਹਿਗੁਰੂ ਹੋਰ ਵੱਧ ਦਊਗਾ। ਤੰਦਰੁਸਤੀ ਤੋਂ ਬੜੀ ਕੋਈ ਅਮੀਰੀ ਨਹੀਂ ਜੀ। ਦੁਨੀਆ ਕੋਲੇ, ਸੰਗਤ ਕੋਲੇ ਪੈਸਾ ਬਥੇਰਾ ਹੋ ਸਕਦਾ, ਗਰੀਬੀ ਕਿਸੇ ਕੋਲੇ ਹੋ ਸਕਦੀ ਆ, ਪਰ ਜਿਹੜੀ ਤੰਦਰੁਸਤੀ ਆ ਉਹੀ ਸਭ ਤੋਂ ਬੜੀ ਅਮੀਰੀ ਆ। ਜੇਕਰ ਅੱਜ ਇਹ ਇਨਸਾਨ ਤੰਦਰੁਸਤ ਹੁੰਦਾ, ਸ਼ਾਇਦ ਇਹਦੇ ਘਰ ਦੇ ਹਾਲਾਤ ਨਾ ਹੁੰਦੇ, ਸ਼ਾਇਦ ਇਹਦਾ ਅੱਜ ਨੂੰ ਵਿਆਹ ਹੋ ਜਾਂਦਾ। ਭੈਣੇ, ਵਿਆਹ ਤਾਂ ਨਹੀਂ ਹੋਇਆ ਤੀ ਵੀਰ ਦਾ? ਸ਼ਾਇਦ ਅੱਜ ਨੂੰ ਵਿਆਹ ਹੋਇਆ ਹੁੰਦਾ, ਬੱਚੇ ਹੁੰਦੇ ਆ, ਇਹਨੂੰ ਘਰ ਦੇ ਹਾਲਾਤ ਹੋਰ ਹੁੰਦੇ।
ਇਹਨੂੰ ਤਾਂ ਨੌਕਰੀ ਮਿਲ ਗਈ ਤੇ ਪਏ ਨੇ, ਮਤਲਬ 10 ਪੜ੍ਹਿਆ ਹੋਇਆ, ਨੌਕਰੀ ਮਿਲ ਗਈ ਤੀ। ਉੱਥੇ ਪਤਾ ਨਹੀਂ ਕਿਸਮਤ ਨੇ ਕਿਆ ਇਹਨੂੰ ਕਰਿਆ, 3 ਦਿਨ ਤਿੰਨ ਡਿਊਟੀਆਂ ਹਾਜ਼ਰੀਆਂ ਲੱਗੀਆਂ ਇਹਦੀਆਂ, ਚੌਥੇ ਦਿਨ ਕਹਿੰਦੇ ਉਰੇ ਨਹੀਂ।
ਕਿੱਥੇ ਨੌਕਰੀ?
ਚੰਡੀਗੜ੍ਹ ਮੈਂ ਨਹਿਰੀ ਮਹਿਕਮੇ 'ਚ ਮਿਲ ਗਈ ਤੀ ਜੀ ਇਹਨੂੰ।
ਅੱਛਾ ਜੀ।
ਹਾਂਜੀ, ਅੱਜ ਤੋਂ 32, 33, 32, 33 ਸਾਲ ਪਹਿਲਾਂ ਦੀ ਗੱਲ ਹੈ ਜੀ ਇਹ।
ਅੱਛਾ ਜੀ।
ਹਾਂਜੀ।
ਇਹ ਕੀ ਨਾਮ ਹੈ ਵੀਰ ਦਾ?
ਇਹਦਾ ਗੁਰਮੀਤ ਸਿੰਘ ਆ ਜੀ।
ਇਹ ਗੁਰਮੀਤ ਸਿੰਘ ਨਾਮ ਆ ਜੀ, ਜਿਹੜੇ 30 32 ਸਾਲ ਪਹਿਲਾਂ ਨਹਿਰੀ ਮਹਿਕਮੇ 'ਚ ਕੋਈ ਕੰਮ ਕਰਦੇ ਸੀ ਵੀਰ। ਉਹ ਜ਼ਰੂਰ ਤੁਸੀਂ ਪਹਿਚਾਣ ਕਰਿਓ ਵੀਰ ਦੀ। ਇਹ ਨਹਿਰੀ ਮਹਿਕਮੇ ਦੇ ਵਿੱਚ ਜਿਹੜਾ ਵੀਰ ਨੌਕਰੀ ਇਹਨੂੰ ਮਿਲ ਗਈ ਸੀ, ਪਰ ਕਿਸਮਤ ਦਾ ਖੇਡ ਤੁਹਾਡੇ ਸਾਹਮਣੇ ਆ, ਜਿਹੜਾ ਕਿਸਮਤ ਅੱਜ ਕਿੱਥੇ ਲੈ ਆਈ। ਆਜੋ ਵੀਰੇ, ਇਹ ਸਾਡੇ ਬਹੁਤ ਹੀ ਪਿਆਰੇ ਭਰਾ ਸਾਡੇ ਨਾਲ ਸਾਰੇ ਹੀ ਖੜੇ ਨੇ ਜੀ। ਇਹ ਵੀ ਵੀਰ ਹੋਣੀ ਵਧੀਆ ਸੇਵਾ ਕਰਦੇ ਨੇ ਜੀ ਉਰੇ ਇਲਾਕੇ ਦੇ ਵਿੱਚ। ਦੂਜੇ ਆ ਗਏ ਵੀਰ, ਉਹ ਆਪਣੇ ਬੰਦੇ ਜਿਹੜੇ ਖਮਾਣੋ ਵਾਲੇ ਆ ਗਏ ਵੀਰ? ਕਿੱਥੇ ਨੇ ਵੀਰ? ਅੱਛਾ, ਕੋਈ ਨਾ, ਆਪਾਂ ਬਾਹਰਲੇ ਪਾਸੇ ਹੋ ਜਾਂਦੇ ਖੁੱਲੀ ਜਗ੍ਹਾ 'ਚ ਜੀ। ਹਾਂਜੀ, ਚਲੋ ਅੰਦਰ ਵੀਰੇ, ਚਲੋ ਵੀਰੇ, ਚਲੋ ਜੀ, ਚਲੋ ਵੀਰੇ। ਔਰ ਹਾਲਾਤ ਤਾਂ ਘਰ ਦੇ ਤੁਸੀਂ ਸਾਰੇ ਭੈਣ ਭਰਾ ਘਰਾਂ 'ਚ ਬੈਠੇ ਦੇਖੋਗੇ ਵੀ ਆਹ ਹਾਲਾਤ ਰੱਬ ਕਿਸੇ ਦੇ ਘਰ ਦੇ ਨਾ ਬਣਾਵੇ, ਜਿਹੜੇ ਇਸ ਘਰ ਦੇ ਹਾਲਾਤ ਨੇ, ਕਿਸੇ ਦੇ ਘਰ 'ਚ ਆਹ ਹਾਲਾਤ ਨਾ ਬਣਨ ਜੀ। ਔਰ ਤੰਦਰੁਸਤੀ ਪ੍ਰਮਾਤਮਾ ਸਾਰਿਆਂ ਨੂੰ ਦੇਵੇ ਜੀ। ਆਜੋ ਵੀਰੇ। ਨਹੀਂ ਨਹੀਂ ਵੀਰੇ, ਮੈਂ ਨਹੀਂ ਛਕਣਾ ਵੀਰੇ ਕੁਛ। ਆਜੋ ਵੀਰੇ, ਆਹ ਤਾਂ ਸਾਰਾ ਵਿਚਾਰਿਆਂ ਦਾ ਉੱਪਰ ਹੀ ਚੱਲ ਰਿਹਾ, ਇੱਕ ਨੇ ਰੱਬ ਦੀ ਛੱਤ ਥੱਲੇ ਪੈਂਦੇ ਨੇ ਜੀ। ਵੀਰੇ, ਤੁਹਾਨੂੰ ਨੌਕਰੀ ਮਿਲ ਗਈ ਸੀ ਜੀ?
ਮਿਲ ਗਈ ਤਾਂ ਹੈਗੀ ਸੀ।
ਤੁਸੀਂ ਉੱਥੇ ਫਿਰ ਕੀ ਹੋਇਆ ਜੀ, ਤੁਸੀਂ ਛੱਡ ਕੇ ਦਿੱਤੀ?
ਉਹਨਾਂ ਨੇ ਮੇਰੇ ਇੱਕ ਹਫ਼ਤਾ ਲਵਾ ਕੇ ਕਹਿੰਦੇ ਵੀ ਹਲੇ ਤੂੰ ਘਰੇ ਰਹਿ, ਵੀ ਅਸੀਂ ਜਦ ਤੈਨੂੰ ਤੇਰੀ ਲੋੜ ਹੋਊਗੀ ਅਸੀਂ ਤੈਨੂੰ ਬੁਲਾ ਲੂੰਗੇ।
ਓਕੇ, ਇਹ ਕਿਹੜੇ ਸੰਨ ਦੀ ਗੱਲ ਹੈ ਜੀ?
ਜਦੋਂ ਮੈਂ ਮੈਟ੍ਰਿਕ ਕਰੀ ਹੋਈ ਸੀਗੀ ਜਾਣੀ।
92 ਦੇ ਵਿੱਚ।
92 ਦੀ ਹੈ ਜੀ।
ਓਕੇ, ਠੀਕ ਹੈ, ਠੀਕ ਹੈ ਵੀਰੇ। ਕੀ ਕਹਿਣਾ ਚਾਹੁੰਦੇ ਵੀਰੇ, ਕੋਈ ਗੱਲ ਕਹਿਣੀ ਹੋਵੇ? ਕੀ ਤੁਸੀਂ ਇਸ਼ਨਾਨ ਨਹੀਂ ਕੀਤਾ, ਬਹੁਤ ਟਾਈਮ ਹੋ ਗਿਆ?
ਹੁਣ ਇਸ਼ਨਾਨ ਹੁੰਦਾ ਨਹੀਂ ਹੈਗਾ ਨੀ ਜੀ ਮੈਥੋਂ।
ਚਲੋ ਆਪਾਂ ਕੋਸ਼ਿਸ਼ ਕਰਦੇ ਹਾਂ ਜੀ, ਇਹਨਾਂ ਦਾ ਲੱਤ ਜਿਹੜੀ ਡਾਕਟਰਾਂ ਨੂੰ ਦਿਖਾਈ ਜਾਊਗੀ ਜੀ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ, ਵੀਰੇ ਕੀ ਹਾਲ ਨੇ ਜੀ? ਵੀਰੇ ਠੀਕ ਠਾਕ ਹੋ? ਨਾ ਮੇਰੇ ਭਾਈ, ਨਾ ਮੇਰੇ ਭਾਈ, ਨਾ। ਇਹ ਵੀਰ ਹੋਣੀ ਵਧੀਆ ਸਾਡਾ ਸਹਿਯੋਗ ਕਰਦੇ ਨੇ ਨਾਲ, ਵੀਰ ਹੋਣੀ ਇੱਧਰਲੇ ਏਰੀਏ 'ਚ ਵਧੀਆ ਸੇਵਾਵਾਂ ਨਿਭਾ ਰਹੇ ਨੇ ਜੀ, ਸਾਡੇ ਨਾਲ ਬਹੁਤ ਸਮੇਂ ਤੋਂ ਜੁੜੇ ਹੋਏ ਨੇ। ਜਿਹੜਾ ਇੱਥੇ ਜਿਵੇਂ ਲੋੜਵੰਦਾਂ ਨੂੰ ਕੋਈ ਚੀਜ਼ਾਂ ਡੋਨੇਟ ਕਰਨੀਆਂ, ਕਿਸੇ ਨੂੰ ਕੋਈ ਵੀਲ ਚੇਅਰਾਂ, ਕਿਸੇ ਨੂੰ ਕੋਈ ਕੈਂਪ ਲਾਉਣੇ ਦਸਤਾਰਾਂ ਦੇ, ਹੋਰ ਜਿਹੜੇ ਇਦਾਂ ਦੇ ਕੰਮ ਨੇ, ਕੌਮ ਲਈ ਚੜ੍ਹਦੀ ਕਲਾ ਦੇ ਜਿਹੜੇ ਕੰਮ ਨੇ, ਉਹ ਇਹ ਵੀਰ ਕਰਦੇ ਨੇ ਜੀ। ਸਾਰਾ ਨਗਰ ਨਿਵਾਸੀ ਖੜੇ ਨੇ, ਤਹਿ ਦਿਲੋਂ ਧੰਨਵਾਦ ਸਾਰੇ ਵੀਰਾਂ ਦਾ। ਔਰ ਇਸ ਵੀਰ ਦਾ ਆਪਾਂ ਇਲਾਜ ਸ਼ੁਰੂ ਕਰਕੇ ਦੇਖਦੇ ਹਾਂ, ਅੱਗੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਪਤਾ। ਤੇ ਇੱਥੇ ਨਾਲੋਂ ਜੀਵਨ ਇਹਨਾਂ ਦਾ ਉੱਥੇ ਬਹੁਤ ਹੀ ਸੋਹਣਾ ਰਹਿਣਾ, ਕਿਉਂਕਿ ਇਹ ਵੀਰ ਹੋਣੀ ਸਾਡੇ ਕੋਲ ਜਾਂਦੇ ਨੇ, ਇਹਨਾਂ ਨੂੰ ਪਤਾ ਉੱਥੇ ਦੇ ਕੀ ਹਾਲਾਤ ਨੇ।
ਇੱਥੇ ਤਾਂ ਇਨਸਾਨ ਕੋਲੇ ਪ੍ਰਸ਼ਾਦਾ ਪੂਰਾ ਨਹੀਂ, ਕੱਪੜਾ ਪੂਰਾ ਨਹੀਂ, ਇੱਜ਼ਤ ਦੀ ਜ਼ਿੰਦਗੀ ਨਹੀਂ ਹੈਗੀ। ਉੱਥੇ ਇੱਜ਼ਤ ਦੀ ਜ਼ਿੰਦਗੀ ਮਿਲਣੀ ਆ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਸਾਡੇ ਤੇ, ਐਡੀ ਮਿਹਰ ਕਰਨ ਵੀ ਅਸੀਂ ਹੋਰ ਵੱਡਾ ਘਰ ਬਣਾ ਸਕੀਏ, ਜਿਹੜੇ ਹੋਰ ਲੋੜਵੰਦ ਨੇ ਉਹਨਾਂ ਨੂੰ ਵੀ ਘਰਾਂ ਤੋਂ ਲਿਆ ਸਕੀਏ। ਅਸਲ ਸਾਡੇ ਦਿਮਾਗ 'ਚ ਇੱਕੋ ਚੀਜ਼ ਚੱਲਦੀ ਰਹਿੰਦੀ ਵੀ ਇਹਨੂੰ ਘਰ ਨੂੰ ਕਿੱਦਾਂ ਵੱਡਾ ਕਰਨਾ ਤੇ ਹੋਰ ਲੋੜਵੰਦਾਂ ਨੂੰ ਕਿਵੇਂ ਲੈ ਕੇ ਆਉਣਾ, ਕਿਉਂਕਿ ਸਾਡੇ ਕੋਲੇ ਵੀ ਇਸ ਟਾਈਮ ਗਿਣਤੀ ਬਹੁਤ ਜ਼ਿਆਦਾ ਵੱਧ ਗਈ, ਜਗ੍ਹਾ ਦੀ ਕਮੀ ਹੈ ਤੇ ਬੰਦੇ ਦੀ ਗਿਣਤੀ ਵੱਧ ਆ, ਤੇ ਅਸੀਂ ਚਾਹੁੰਦੇ ਹਾਂ ਵੀ ਹੋਰ ਅੱਗੇ ਵੱਡਾ ਘਰ ਬਣੂ। ਚੱਲੀਏ ਵੀਰੇ ਆਪਾਂ? ਚੱਲੀਏ ਵੀਰੇ? ਚਲੋ ਵੀਰੇ, ਠੀਕ ਹੈ। ਭੈਣੇ, ਤੁਸੀਂ ਆਉਣਾ ਸਾਡੇ ਕੋਲੇ ਹਨਾ ਮਿਲਣ, ਆਉਂਦੇ ਜਾਂਦੇ ਰਹਿਣਾ ਜੀ, ਇੱਕੋ ਰਿਸ਼ਤਾ ਕਾਇਮ ਰੱਖਣਾ ਆਪਾਂ ਨੇ ਹਨਾ। ਜਦੋਂ ਤੁਸੀਂ ਆਉਂਦੇ ਜਾਂਦੇ ਰਹੋਗੇ, ਬੰਦੇ ਦਾ ਦਿਲ ਲੱਗਿਆ ਰਹਿੰਦਾ ਹਨਾ ਜੀ। ਠੀਕ ਹੈ ਜੀ। ਵਾਹਿਗੁਰੂ। ਘਰ ਨੂੰ ਤੁਸੀਂ ਜਿੰਦਾ ਲਾ ਦਿਓ ਹਨਾ ਭੈਣੇ, ਤੁਸੀਂ ਲਾਉਣਾ ਕੋਈ ਨਾ, ਤੁਸੀਂ ਨੂੰ ਭਾਵੁਕ ਨਾ ਹੋਵੋ, ਦਿਨ ਚਲੇ ਗਏ, ਕੋਈ ਗੱਲ ਨਹੀਂ। ਇੱਥੇ ਨਾਲੋਂ ਸੰਗਤ ਦੀ ਦੁਆਵਾਂ ਨਾਲ ਵੀਰ ਦੇ ਹਾਲਾਤ ਚੇਂਜ ਹੀ ਹੋਣੇ ਨੇ, ਚੜ੍ਹਦੀ ਕਲਾ ਹੀ ਹੋਣੀ। ਇੱਥੇ ਤਾਂ ਹੁਣ ਨਰਕ ਹੀ ਆ ਤੁਹਾਡੇ ਸਾਹਮਣੇ ਹੀ ਹੈ ਨਾ ਜੀ। ਜਿਹੜੇ ਇਨਸਾਨ ਨੂੰ ਪ੍ਰਸ਼ਾਦਾ ਛਕਣੇ ਨਹੀਂ ਦੂਰ ਜਾਣਾ ਪੈਂਦਾ, ਘਰ ਦੇ ਹਾਲਾਤ ਆਪਾਂ ਦੇਖ ਹੀ ਲਏ। ਪਰਮਾਤਮਾ ਇਹੋ ਜਿਹਾ ਹਾਲਾਤ, ਦੇਖੋ ਜਦੋਂ ਬੰਦਾ ਘਰ ਬਣਾਉਂਦਾ ਨਾ, ਇੱਕ ਘਰ ਇਨਸਾਨ ਲਈ ਮੰਦਰ ਹੀ ਹੁੰਦਾ ਵੀਰੇ। ਜਦੋਂ ਉਸ ਮੰਦਰ ਦੇ ਆਹ ਹਾਲਾਤ ਹੁੰਦੇ ਨੇ ਤਾਂ ਇਨਸਾਨ ਟੁੱਟ ਜਾਂਦਾ। ਹਰੇਕ ਇਨਸਾਨ ਨੂੰ ਆਪਦਾ ਘਰ ਪਿਆਰਾ, ਚਾਹੇ ਕੋਈ ਘਰੇ ਹੋ ਕੋਈ ਚੀਜ਼ ਲਿਆਉਂਦਾ, ਚਾਹੇ ਕੋਈ ਇਨਵਰਟਰ ਲਵਾਉਂਦਾ, ਗੱਡੀਆਂ ਲਿਆਉਂਦਾ, ਉਹਨੂੰ ਘਰ ਹੀ ਦਿਖਦਾ ਹੁੰਦਾ ਵੀ ਮੇਰਾ ਘਰ ਵਧੀਆ ਬਣੇ। ਪਰ ਇਹ ਜਦੋਂ ਘਰ ਦੇ ਹਾਲਾਤ ਹੁੰਦੇ ਨੇ, ਇਨਸਾਨ ਟੁੱਟ ਜਾਂਦੇ ਨੇ ਕਿਤੇ ਨਾ ਕਿਤੇ। ਇੱਕ ਜਦੋਂ ਜੀਵਨ ਸਾਥੀ ਨਾ ਹੋਵੇ ਜ਼ਿੰਦਗੀ 'ਚ, ਇਹ ਵੀ ਬਹੁਤ ਵੱਡੀ, ਜੇ ਤੁਹਾਡਾ ਚੰਗਾ ਜੀਵਨ ਸਾਥੀ ਹੈ ਤਾਂ ਸਮਝ ਲਓ ਤੁਹਾਡੀ ਜ਼ਿੰਦਗੀ ਸਵਰਗ ਆ, ਹਨਾ। ਚਲੋ ਗੁਰੂ ਸਾਹਿਬ ਕਿਰਪਾ। ਹਾਂ ਨਹੀਂ ਕੀੜੇ, ਅੱਛਾ ਤੁਸੀਂ ਆਪੇ ਕੱਢ ਲੈਂਦੇ ਹੋ ਕੀੜੇ?
ਹਾਂਜੀ, ਹਾਂਜੀ, ਆਹ ਤੇਲ ਨਾਲ ਪਾ ਪਾ ਕੇ ਆਪੇ ਕੱਢਦਾ ਹੁੰਦਾ।
ਇਹ ਤੁਹਾਡਾ ਜ਼ਖਮ ਕਦੇ ਠੀਕ ਘਟਿਆ ਨਹੀਂ ਹੈਗਾ ਕਦੇ? ਜੇ ਤੁਸੀਂ ਦਵਾਈ ਦਵੂਈ ਲੈਤੀ ਹੋਵੇ, ਕਦੇ ਘਟ ਗਿਆ ਹੋਵੇ?
ਘਟ ਜਾਂਦਾ ਹੈਗਾ ਜੀ।
2-2.5 ਮਹੀਨੇ ਪਹਿਲਾਂ ਰੱਖਿਆ ਮੈਂ ਜਾ ਵੀ ਮਾੜਾ ਜਿਹਾ ਘਬਰਾ ਜਾਂਦਾ ਤਾਂ।
ਅੱਛਾ ਜੀ।
ਫਿਰ ਉੱਥੇ ਸਾਡੇ ਡਾਕਟਰ ਡੂਕਟਰ, ਮੈਂ ਟੀਕੇ ਟੂਕੇ ਬਹੁਤ ਲਾਉਂਦੀ ਰਹੀ ਹਾਂ। ਉਹ ਤੋਂ ਬਾਅਦ ਫੇਰ ਇੱਕੋ ਦਮ ਫੇਰ ਪਤਾ ਨਹੀਂ ਕਿੱਦਾਂ ਵੱਧ ਜਾਂਦਾ ਤਾ, ਦੋ ਵਾਰ ਲੈ ਗਈ ਮੈਂ ਇਸ ਨੂੰ।
ਚਲੋ ਆਪਾਂ ਹੁਣ ਚੈੱਕਅਪ ਕਰਵਾਵਾਂਗੇ ਜੀ। ਠੀਕ ਹੈ ਸੰਗਤ ਜੀ, ਤੁਸੀਂ ਹੱਸਦੇ ਵੱਸਦੇ ਰਹੋ ਜੀ, ਤੁਸੀਂ ਸ਼ੇਅਰ ਕਰ ਦਿਓ ਵੀਡੀਓ ਨੂੰ, ਤੇ ਅਸੀਂ ਇਹਨਾਂ ਨੂੰ ਜਿਹੜਾ ਪਟਿਆਲੇ ਦੇ ਨਾਲ ਭਾਦਸੋਂ ਰੋਡ ਤੇ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ 'ਚ ਲੈ ਕੇ ਚੱਲੇ ਹਾਂ। ਆਉਂਦੇ ਜਾਂਦੇ ਤੁਸੀਂ ਇੱਦਾਂ ਦੇ ਰੱਬ ਰੂਪੀ ਇਨਸਾਨਾਂ ਨੂੰ ਜ਼ਰੂਰ ਮਿਲ ਕੇ ਜਾਇਆ ਕਰੋ, ਕਿਉਂਕਿ ਸਾਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਆ। ਤੁਹਾਡੇ ਸਾਥ ਦੇ ਨਾਲ ਇਹਨਾਂ ਰੱਬੀ ਰੂਹਾਂ ਦੀ ਜਿਹੜਾ ਜ਼ਿੰਦਗੀ ਸਵਰ ਬਣਦੀ ਆ। ਤੁਸੀਂ ਆਉਂਦੇ ਜਾਂਦੇ ਜ਼ਰੂਰ ਇਹਨਾਂ ਰੂਹਾਂ ਦੇ ਦਰਸ਼ਨ ਕਰਕੇ ਜਾਇਆ ਕਰੋ। ਪਟਿਆਲੇ ਤੋਂ ਜਦੋਂ ਭਾਦਸੋਂ ਰੋਡ ਜਾਂਦੇ ਆ ਜੀ, ਇੱਕ ਲਾਅ ਯੂਨੀਵਰਸਿਟੀ ਆਉਂਦੀ ਆ, ਉਹਦੇ ਬਿਲਕੁਲ ਨੇੜੇ ਹੀ ਆ ਜੀ ਸੰਸਥਾ ਜਿਹੜੀ, ਬੋਰਡ ਲੱਗੇ ਹੋਏ ਨੇ। ਤੁਸੀਂ ਕਦੇ ਆਉਂਦੇ ਜਾਂਦੇ ਖੜ੍ਹ ਕੇ ਜਾਇਓ। ਧੰਨਵਾਦ ਜੀ, ਧੰਨਵਾਦ ਵੀਰੇ ਸਾਰੇ ਪਿੰਡ ਵਾਸੀਆਂ ਦਾ। ਕੋਈ ਕਿਸੇ ਨੇ ਗੱਲ ਬੋਲਣੀ ਹੋਵੇ, ਕਹਿਣੀ ਹੋਵੇ ਤਾਂ ਕਹਿ ਸਕਦਾ ਵੀਰੇ। ਕੋਈ ਹੈ ਇੱਛਾ ਕਿਸੇ ਦੀ ਜੀ? ਹੈਗੀ ਜੀ ਵੀਰੇ? ਚਲੋ, ਆਉਂਦੇ ਜਾਂਦੇ ਵੀਰੇ ਤੁਸੀਂ ਵੀ ਸਾਰੇ ਕਦੇ ਆਇਓ ਹਨਾ ਪਿੰਡ ਵੀਰੇ। ਤੁਸੀਂ ਲੰਘਦੇ ਹੋਵੋਗੇ ਉੱਧਰ ਨੂੰ, ਜਾਂਦੇ ਹੀ ਹੋਵੋਗੇ ਕਦੇ ਨਾ ਕਦੇ, ਕਦੇ ਖੜ੍ਹ ਕੇ ਜਾਇਓ ਜ਼ਰੂਰ ਵੀਰੇ, ਹਨਾ। ਹਾਂਜੀ। ਪਰ ਇੱਕ ਚੀਜ਼ ਆ ਵੀਰੇ, ਜਦੋਂ ਆਪਾਂ ਕਿਸੇ ਇਨਸਾਨ ਦੀ ਮਦਦ ਕਰਨੀ, ਉਹਦੇ ਗਲਤੀਆਂ ਛੱਡ ਕੇ ਮਦਦ ਕਰਨੀ ਆ। ਮਤਲਬ ਅਸੀਂ ਅੱਜ ਪਿੰਡਾਂ 'ਚ ਇਹ ਚੀਜ਼ਾਂ ਆਮ ਦੇਖਦੇ ਹਾਂ ਵੀਰੇ, ਹਨਾ। ਜਦੋਂ ਕੋਈ ਬੰਦਾ, ਹਾਂ, ਮਤਲਬ ਅਗਲਾ ਕਹਿੰਦਾ ਆਹ ਚੀਜ਼ ਇੱਦਾਂ ਕਰਦਾ ਸੀ ਇਹ। ਹਾਂ। ਆਜੋ ਵੀਰੇ, ਤੁਰ ਕੇ ਦਿਖਾਇਓ ਕਿਵੇਂ ਤੁਰਦੇ ਹੋ।
ਕਰੋ ਸਟਾਰਟ ਵੀਰੇ।
ਇਹਦੇ ਨਾਲ ਹੀ ਤੁਰਦੇ।
ਅੱਛਾ, ਜ਼ਖਮ ਆ ਨਾ ਲੱਤ ਤੇ, ਲੱਤ ਸੁੱਜੀ ਵੀ ਬਹੁਤ ਹੈ ਜੀ। ਆਜੋ ਵੀਰੇ, ਮਾੜਾ ਬਿਠਾ ਦਈਏ ਪਹਿਲਾਂ ਵੀਰੇ। ਆਜੋ, ਆਜੋ। ਇਹ ਬਸ ਏਦਾਂ ਹੀ ਤੁਰ ਕੇ ਫਿਰ ਡੇਰੇ 'ਚ ਜਾਂਦਾ ਜੀ ਉੱਥੇ? ਸਾਈਕਲੀ ਤੇ। ਓਕੇ, ਓਕੇ। ਆਜੋ ਵੀਰੇ। 4 ਕਿਲੋਮੀਟਰ ਜਾਂਦਾ, ਬਹੁਤ ਦੂਰ ਜਾਂਦਾ। ਓਕੇ, ਓਕੇ, ਓਕੇ ਵੀਰੇ, ਓਕੇ, ਓਕੇ। ਚਲੋ ਗੁਰੂ ਸਾਹਿਬ ਤੁਹਾਨੂੰ ਤਾਕਤ ਦੇਣ। ਸ਼ੇਰ ਸਿੰਘ, ਉਹ ਸ਼ੇਰ ਯਾਰ, ਉਹਨੂੰ ਚੜਾਇਓ ਗੁਰਜੀਤ ਨੂੰ।
ਸ਼ੇਰੇ।
ਚੜੋ ਵੀਰੇ ਵਿੱਚ।
ਬਾਬਾ ਜੀ, ਆਓ।
ਆਜੋ, ਆਜੋ ਵੀਰੇ। ਵਾਹਿਗੁਰੂ, ਵਾਹਿਗੁਰੂ।
ਥੋੜਾ ਵੱਡੇ ਪੇ ਥੋੜੀ ਨਾਲ ਨਾਲ ਚੁਕਵਾ ਲਿਓ।
ਆਹ ਤਾਂ ਛੱਡ ਦਿਓ ਉਰੀ। ਹਾਂ। ਚਲੋ ਵੀਰੇ, ਕਰਿਓ ਉੱਪਰ ਲੱਤ। ਵਾਹਿਗੁਰੂ।
ਮੇਰੀ ਇੱਕ ਦਵਾਈ ਰਹਿ ਗਈ ਅੰਦਰ।
ਦਵਾਈ ਆਪਾਂ ਲੈ ਲੈਣੀ ਆ।
ਦੌਰੇ ਦੀ ਦਵਾਈ ਚੱਲ।
ਲੈ ਲੈਣੇ ਆਪਾਂ, ਦਵਾਈ ਚੱਕ ਲੈਣੀ। ਤੁਸੀਂ ਘਬਰਾਓ ਨਾ, ਘਬਰੋ ਨਾ, ਕਈ ਵਾਰੀ ਬੰਦਾ ਉਹ ਘਬਰ ਜਾਂਦਾ। ਕਾਫੀ ਹਾਲਾਤ ਬੁਰੇ ਨੇ ਵੀਰੇ, ਬਹੁਤ ਜ਼ਿਆਦਾ। ਇਹ ਲੱਤ ਇੱਧਰ ਹੀ ਰੱਖਿਓ ਮਾੜੀ ਜੀ, ਚੰਗਾ, ਇਨਫੈਕਸ਼ਨ ਕਰਕੇ। ਸ਼ੇਰੇ ਵੀਰੇ, ਮਾੜਾ ਜਿਹਾ ਕਰਿਓ ਵੀਰੇ, ਇੱਥੋਂ ਦਿਖਦਾ ਜ਼ਖਮ। ਬਸ ਆਪਣੇ ਭਾਰ ਨਾਲੇ ਬਹਿ ਜਾਊਗਾ ਸ਼ੇਰੇ ਵੀਰ, ਕੋਈ ਨਾ ਬਹਿ ਜਾਊਗਾ, ਬੜੇ ਆਰਾਮ ਨਾਲ ਬਹਿ ਜਾਊਗਾ। ਹਾਂਜੀ, ਇਹ ਲੱਤ ਬਸ ਬੈਠਣ ਤੋਂ ਆਪਣੇ ਭਾਰ ਨਾਲੇ ਬਹਿ ਜਾਊਗਾ ਵੀਰ, ਸ਼ੇਰੇ ਵੀਰੇ, ਬਸ ਬਹਿ ਜੂ। ਇਹਦੇ ਨਾਲ ਢੂਹ ਲਾ ਲਾ ਵੀਰੇ, ਇੱਧਰ ਨੂੰ ਲੱਤ ਉੱਧਰ ਨੂੰ ਕਰ ਲਓ ਵੀਰੇ, ਐਂ ਕਰ ਲਓ ਵੀਰੇ। ਅੱਛਾ, ਮਾੜਾ ਜਿਹਾ ਪਾਇਓ ਵੀਰੇ, ਐਂ ਕਰ ਲਓ ਬਸ, ਬਸ ਐਂ ਠੀਕ ਹੈ ਵੀਰੇ। ਲਿਆਓ ਵੀਰੇ, ਮੈਂ ਚੱਕਾਂ ਫਿਰ, ਜਦੋਂ ਇਹ ਬੰਦੇ ਨਹੀਂ ਲੱਗਦੇ ਕੋਈ ਨਾ। ਨਾ, ਨਾ, ਕੋਈ ਨਾ। ਪਾਓ ਵੀਰੇ ਹੱਥ। ਪਾ ਲਓ ਵੀਰੇ, ਐਂ ਢੂਹ ਲਾ ਲਓ ਪਿੱਛੇ ਨੂੰ ਵੀਰੇ, ਕਰ ਲਓ ਵੀਰੇ। ਇੱਥੇ ਠੀਕ ਹੋ ਤੁਸੀਂ? ਦੱਸੋ ਪਹਿਲਾਂ। ਹੋਰ ਹੋ ਜਾਓ, ਹੋਰ ਹੋ ਜਾਓ, ਹੋਰ ਹੋਵੋ। ਠੀਕ ਹੋ ਤੁਸੀਂ? ਥੋੜਾ ਜਿਹਾ ਹੋਰ ਹੋ ਜਾਓ, ਖੜੇ ਦਾ ਸਰੀਰ।
ਪਿੱਛੇ ਨੂੰ ਹੋ ਜਾ, ਰਿਲੈਕਸ ਹੋ
ਕਰ ਲਓ, ਕਰ ਲਓ, ਕਰ ਲਓ।
ਉਹ ਕਹਿੰਦੇ ਫੋਨ ਫੜਾ ਦਿਓ, ਫੋਨ ਨਾਲ ਕਹਿੰਦੇ।
ਫੋਨ ਦੇ ਦਿਓ। ਹਾਂ, ਦੇ ਦਿਓ, ਦੇ ਦਿਓ। ਥੋੜਾ ਜਿਹਾ ਪਿੱਛੇ ਨੂੰ ਹੋਰ ਢੂਹ ਲਾਉਣਾ, ਲਾ ਲਓ, ਪਿੱਛੇ ਨੂੰ ਹੋ ਜਾਓ ਥੋੜਾ ਜਿਹਾ। ਕਿ ਠੀਕ ਹੈ ਜੀ?
ਤਿਲਕ ਜਾਣਾ ਤਾਂ ਨਹੀਂ, ਪਿੱਛੇ ਨੂੰ ਹੋ ਜਾ।
ਨਹੀਂ, ਕੋਈ ਨਾ, ਇੱਕ ਮਿੰਟ ਆਪਾਂ ਡਾਲਾ ਲਾ ਦਈਏ ਪਹਿਲਾਂ। ਖੜ੍ਹ ਜਾਓ, ਹੱਥ ਪਰੇ ਕਰੀ ਵੀਰੇ। ਇਹਦੇ ਨਾਲ ਲਾ ਲਓ, ਉਹਨਾਂ ਨੂੰ ਹੋ ਜਾਓ ਚਾਹੇ, ਐਂ ਲੱਗ ਜਾਓ ਨਾਲੇ ਨਾਲ, ਤੁਹਾਨੂੰ ਇਹਦਾ ਸਹਾਰਾ ਰਹੂਗਾ, ਨਾਲੇ ਉਹਦਾ ਸਹਾਰਾ ਰਹੂਗਾ।
ਵਾਰ ਵਾਰ ਸੀ ਇਹਨਾਂ ਦੇ ਘਰੇ ਲੋੜ ਨਹੀਂ, ਇਹਨਾਂ ਦੇ ਟਰੈਕਟਰ ਵਾਲਿਆਂ ਦਾ ਕੰਮ ਆ।
ਅੱਛਾ ਵੀਰੇ, ਅੱਛਾ।
ਸਮਰਾਲੇ ਤੇ ਮੋਰਿੰਡੇ ਏਜੰਸੀ ਨਾ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ।
ਆ ਜਾਓ, ਕੋਈ ਗੱਲ ਭੇਜ ਦਿੰਦੇ।
ਖਿੱਚੀ ਨਹੀਂ ਵੀਰੇ, ਦੋ ਤਿੰਨ ਬੰਦੇ ਹੋਰ ਕਰਾਇਓ। ਕਰਾ ਲਓ, ਕਰਾ ਲਓ। ਹਾਂਜੀ, ਉਹ ਵੀਰ ਨੂੰ ਮਿਲਦੀ ਆ। ਗੱਡੀ ਨਹੀਂ ਜਾਂਦੀ। ਠੀਕ ਆ, ਆਪਾਂ ਮਿਲ ਲੈਣੇ ਬਾਈ ਨੂੰ।
ਜੀ ਕਰਕੇ ਆ। ਇਹ ਲਵੀ ਜੀ ਲਾ ਲਾ ਫਿਰ ਗੁਰਜੀਤ, ਜਾਂ ਸ਼ੇਰੇ ਵਾਲੇ ਪਾਸੇ ਲਾ ਦਿਓ ਇੱਕ, ਐਂ ਲਾ ਲਓ ਬਸ। ਉਹ ਇਨਫੈਕਸ਼ਨ ਤੋਂ ਮਾੜਾ ਜਿਹਾ ਬਚਾਇਓ ਚੰਗਾ। ਇਹਦੀ ਗੱਠ ਬੰਨ੍ਹ ਦੇ, ਇਹਦੀ ਗੱਠ ਬੰਨ੍ਹ ਦੇ। ਦੇਖ ਛੱਡ, ਮੈਂ ਬੰਨ੍ਹ। ਉਹ ਚੱਕ ਥੈਲਾ ਜਾਂ ਤੂੰ ਸ਼ੇਰੇ ਵਾਲੇ ਪਾਸੇ ਲਾ ਲਓ। ਵੀਰੇ ਜੇ ਬਾਈ ਹੁਣੀ ਆਪ ਦੇ ਆਉਂਦੇ ਨਾ, ਬਹੁਤ ਵਧੀਆ ਸੀ, ਸਾਨੂੰ ਤੰਗ ਬਹੁਤ ਹੋਊਗਾ। ਚਲੋ ਲਾ ਲਓ ਇੱਦਾਂ ਫਿਰ, ਐਂ ਰੱਖਿਓ ਨਾ ਮਾੜਾ ਜਿਹਾ, ਉਹ ਤੋਂ ਇਨਫੈਕਸ਼ਨ ਤੋਂ ਬਚਾਇਓ।
ਠੀਕ ਹੈ ਜੀ।
ਐਂ ਕਰ ਲਿਓ ਨਾ ਮਾੜਾ ਜਿਹਾ, ਤੁਸੀਂ ਰੋਕ ਜੀ ਰੱਖਿਓ, ਠੀਕ ਆ? ਠੀਕ ਹੈ ਵੀਰੇ, ਇਜਾਜ਼ਤ ਹੈ ਜੀ। ਠੀਕ ਹੈ ਵੀਰੇ, ਠੀਕ ਹੈ ਜੀ ਵੀਰੇ, ਠੀਕ ਹੈ। ਤੁਸੀਂ ਸਹੀ ਬੈਠੇ ਹੋ? ਠੀਕ ਹੈ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਅੰਤਰ ਵੀਰੇ, ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਬਾਈ ਜੀ, ਧੰਨਵਾਦ। ਸਾਨੂੰ ਹੁਣ ਮਾੜਾ ਜਿਹਾ ਕੱਢ ਦਿੰਦੇ ਬਾਹਰ ਇੱਕ ਵਾਰੀ ਰੋਡ ਤੱਕ।
ਚੱਲੀਏ, ਨਾਲੇ ਸਮਰਾਲੇ ਜਾਣਾ ਜੀ।
ਅੱਛਾ, ਤੁਸੀਂ ਨਾਲੇ ਬਹਿ ਜਾਓ ਫਿਰ। ਅੱਛਾ, ਤੁਹਾਡੀ ਗੱਡੀ ਆ ਫਿਰ, ਠੀਕ ਹੈ, ਲਾਓ ਜੀ ਅੱਗੇ ਵੀਰੇ।
ਨਾ, ਗੱਡੀ ਹੈਗੀ।
ਚਲੋ ਜੀ ਵੀਰੇ, ਤੁਸੀਂ ਨਾਲੇ ਬੈਠੋਗੇ? ਆਜੋ ਫਿਰ, ਆਜੋ, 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 ਬੈਠੋ ਵੀਰੇ, ਆਜੋ ਵੀਰੇ। ਠੀਕ ਆ ਵੀਰੇ, ਓਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।